ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਆਪਾਂ ਲੈ ਕੇ ਨਵੀਂ ਵੀਡੀਓ। ਅਸੀਂ ਠੀਕ ਠਾਕ, I hope ਕਿ ਤੁਸੀਂ ਵੀ ਮੇਰੇ ਸਾਰੇ ਵੀਰ ਭੈਣ ਸਾਰੇ ਠੀਕ ਠਾਕ ਹੋਵੋਗੇ। ਤੇ ਵੀਡੀਓ ਤੇ ਜਾਣ ਤੋਂ ਪਹਿਲਾਂ ਜਿਨ੍ਹਾਂ ਨੇ ਆਪਣੇ ਚੈਨਲ ਨੂੰ, ਪੇਜ ਨੂੰ ਫੋਲੋ ਕੀਤਾ ਤੇ ਆਪਾਂ ਨੂੰ ਬਹੁਤ ਜ਼ਿਆਦਾ ਕਰਦੇ ਆ, ਆਪਣੇ ਵੀਡੀਓ ਨੂੰ ਲਾਈਕ ਕਰਦੇ ਆ, ਆਪਣੇ ਟਰਸਟ ਕਰਦੇ ਆ, ਕਮੈਂਟ ਕਰਕੇ ਪੁੱਛਦੇ ਆ, ਤੇ ਉਹਨਾਂ ਲਈ ਆਪਾਂ ਵੀਡੀਓ ਲੈ ਕੇ ਆਉਂਦੇ ਹੁੰਦੇ ਆ ਵੀ ਜਾਣਕਾਰੀ ਵਾਲੀ ਵੀਡੀਓ। ਤੇ ਵੀਡੀਓ ਤੇ ਜਾਣ ਤੋਂ ਪਹਿਲਾਂ ਜਿਨ੍ਹਾਂ ਨੇ ਵੀ ਹਜੇ ਤੱਕ ਆਪਣੇ ਚੈਨਲ ਨੂੰ ਤੇ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ ਪੇਜ ਨੂੰ, ਉਹ ਕਰ ਲੈਣ, ਤੇ ਜਿਨ੍ਹਾਂ ਨੇ ਵੀਰਾਂ ਭੈਣਾਂ ਨੇ ਕੀਤਾ ਜੀ, ਉਹਨਾਂ ਦਾ ਆਪਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੁਹਾਨੂੰ ਪਤਾ ਹੀ ਹੈ ਜੀ, ਤੁਹਾਡੇ ਸਪੋਰਟ ਨਾਲ, ਜੇ ਤੁਸੀਂ ਆਪਾਂ ਨੂੰ ਸਪੋਰਟ ਕਰਦੇ ਆ, ਆਪਾਂ ਲਾਈਕ ਕਰਦੇ ਹਾਂ, ਕਮੈਂਟ ਕਰਦੇ ਹਾਂ, ਫੇਰ ਹੀ ਆਪਾਂ ਟਾਈਮ ਦੇ ਟਾਈਮ ਵਿੱਚੋਂ ਕੱਢ ਕੇ ਤੁਹਾਡੇ ਲਈ ਵੀਡੀਓ ਪਾਉਂਦੇ ਹਾਂ। ਹੁਣ ਵੀ ਅੱਜ ਸੈਚਰਡੇ ਸੀ, ਵੀਕਐਂਡ ਸੀਗਾ, ਤੇ ਮੈਂ ਕੰਮ ਤੋਂ ਵੀ ਬਹੁਤ ਲੇਟ ਆਈ ਸੀਗੀ, 3:30 ਵਜੇ, ਤੇ ਸ਼ਾਮ ਨੂੰ ਫੇਰ ਜਾਣਾ। ਤੇ ਪਰ ਇੱਕ ਵੀਰ ਦਾ ਕਮੈਂਟ ਸੀਗਾ, ਕਮੈਂਟ ਵੀ ਸੀ, ਉਹਦਾ ਰਿਪਲਾਈ ਕਰਨਾ ਵੀ ਜ਼ਰੂਰੀ ਸੀਗਾ। 2-3 ਦਿਨ ਹੋ ਗਏ ਉਹ ਵੀਰ ਦੇ ਕਮੈਂਟ ਆਏ ਨੂੰ। ਤੇ ਫਿਰ ਬਾਕੀ ਉਹ ਜਿਹੜਾ ਕਮੈਂਟ ਮੈਂ ਤਾਂ ਨਹੀਂ ਜਲਦੀ ਰਿਪਲਾਈ ਕੀਤਾ, ਮੈਂ ਕਿਹਾ ਇਹ ਜਾਣਕਾਰੀ ਵਾਲਾ ਕਮੈਂਟ ਆ ਤੇ ਆਪਾਂ ਇਹ ਸਾਰੇ ਵੀਰ ਭੈਣਾਂ ਨਾਲ ਸਾਂਝਾ ਕਰਾਂਗੇ, ਸਾਰੇ ਵੀਰ ਭੈਣਾਂ ਨੂੰ ਦੱਸਾਂਗੇ, ਇਹਦੇ ਬਾਰੇ ਨੌਲੇਜ ਦੇਵਾਂਗੇ। ਜਿਹੜੇ ਆਪਣੇ ਵੀਰ ਭੈਣਾਂ ਨੂੰ ਇੱਥੇ ਨਵੇਂ ਆਉਣਾ ਚਾਹੁੰਦੇ ਆ ਤੇ ਜਾਂ ਹੁਣ ਪੇਪਰ ਭਰਾਉਣਾ ਚਾਹੁੰਦੇ ਆ, ਵੀ ਸਾਰਿਆਂ ਲਈ ਇਹ ਕਮੈਂਟ ਆ ਜਿਹੜਾ ਜਾਣਕਾਰੀ ਵਾਲਾ ਸੀਗਾ, ਵੀ ਇਹ ਸਾਰਿਆਂ ਨੂੰ ਜਾਣਕਾਰੀ ਹੋਵੇ ਵੀ ਕਿੱਦਾਂ ਕਰਨਾ ਵਾ। ਉਹ ਆਪਾਂ ਤੁਹਾਨੂੰ ਕਮੈਂਟ ਪੜ੍ਹ ਕੇ ਫਿਰ ਸਾਰਾ ਆਪਾਂ ਤੁਹਾਨੂੰ ਦੱਸਦੇ ਹਾਂ। ਤੇ ਹਾਂਜੀ, ਵੀਡੀਓ ਤੇ ਜਾਣ ਤੋਂ ਪਹਿਲਾਂ ਜੇ ਤੁਹਾਨੂੰ ਆਪਣੀ ਵੀਡੀਓ ਚੰਗੀ ਲੱਗਦੀ ਹੁੰਦੀ ਆ ਤੇ ਲਾਈਕ ਤੇ ਕਮੈਂਟ ਕਰ ਦਿਆ ਕਰੋ। ਹਾਂ, ਜੇ ਤੁਹਾਨੂੰ ਇਹ ਲੱਗਦਾ ਹੁੰਦਾ ਵੀ ਇਹ ਵੀਡੀਓ ਜਾਣਕਾਰੀ ਵਾਲੀ ਆ, ਹੋਰ ਕਿਸੇ ਦੇ ਕੰਮ ਦੀ ਵੀ ਆ, ਤੇ ਆਪਣੀ ਵੀਡੀਓ ਨੂੰ ਤੁਸੀਂ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ। ਤੇ ਬਾਕੀ ਬਹੁਤ ਕਮੈਂਟ ਹੁੰਦੇ ਆ ਇਹਨਾਂ ਵਾਲੇ ਚੈਨਲ ਤੇ ਵੀ ਤੇ ਮੇਰੇ ਵਾਲੇ ਤੇ ਵੀ, ਇੰਸਟਾਗ੍ਰਾਮ ਤੇ ਵੀ, ਭਾਜੀ ਵੀਡੀਓ ਹੁਣ ਕਾਹਤੋਂ ਨਹੀਂ ਪਾਉਂਦੇ, ਕਾਫੀ ਦਿਨ ਹੋ ਗਏ। ਤੇ ਆਪਾਂ ਤੁਹਾਨੂੰ ਹਰ ਵਾਰ ਦੱਸਦੇ ਹਾਂ ਵੀ ਇਹ ਬਿਜੀ ਆ ਬਹੁਤ ਜ਼ਿਆਦਾ ਤੇ ਟਾਈਮ ਨਹੀਂ ਲੱਗਦਾ, ਤੇ ਇਸ ਕਰਕੇ ਕੋਈ ਗੁੱਡ ਨਿਊਜ਼ ਹੁੰਦੀ ਆ ਜਾਂ ਕੋਈ ਹੋਰ ਇਟਲੀ ਐਮੀਗ੍ਰੇਸ਼ਨ ਨੂੰ ਲੈ ਕੇ ਕੋਈ ਚੇਂਜ ਵਗੈਰਾ ਪੇਪਰਾਂ 'ਚ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਹੁੰਦੀ ਆ, ਤੇ ਉਹ ਮੈਂ ਹੀ ਤੁਹਾਡੇ ਨਾਲ ਵੀਡੀਓ ਬਣਾ ਕੇ ਸਾਂਝੀ ਕਰਦੀ ਹਾਂ। ਤੇ ਬਾਕੀ ਹੁਣ ਮੈਂ ਦੂਸਰੇ ਚੈਨਲ ਤੇ ਫੈਮਿਲੀ ਵੀਡੀਓ ਪਾਉਣ ਵੀ ਬਹੁਤ ਟਾਈਮ ਬਾਅਦ ਪਾਈ, ਤੇ ਉੱਥੇ ਵੀ ਬਹੁਤ ਕਮੈਂਟ ਮੈਨੂੰ ਆਉਂਦੇ ਸੀ। ਇੱਥੇ ਵੀ ਜਿੰਨੀਆਂ ਮੇਰੀਆਂ ਫਰੈਂਡਾਂ ਸੀਗੀਆਂ ਤੇ ਨਾਲ ਜਿੰਨੇ ਵੀ ਹੋਰ ਮਿਲਦੇ ਜੁਲਦੇ ਸਾਰੇ ਰਿਸ਼ਤੇਦਾਰ ਜਿੰਨੇ ਵੀ ਸਾਰੇ ਪੁੱਛਦੇ ਸੀ ਵੀ ਤੁਸੀਂ ਕਾਫੀ ਟਾਈਮ ਹੋ ਗਿਆ ਵੀਡੀਓ ਨਹੀਂ ਪਾਈ, ਵੀ ਠੀਕ ਆ? ਮੈਂ ਕਿਹਾ ਹਾਂਜੀ ਵੀ ਠੀਕ ਤਾਂ ਹਾਂ, ਵੀ ਥੋੜ੍ਹਾ ਬਿਜੀ ਜ਼ਿਆਦਾ ਵਾਂ ਤੇ ਇਸ ਕਰਕੇ ਟਾਈਮ ਆ ਜਿਹੜਾ ਨਹੀਂ ਮਿਲਦਾ ਗਾ। ਤੇ ਬਾਕੀ ਇਹ ਤਾਂ ਆਪਾਂ ਕੋਸ਼ਿਸ਼ ਕਰਦੇ ਹੁੰਦੇ ਹਾਂ, ਜੇ ਕੋਈ ਨਵੀਂ ਅਪਡੇਟ ਹੁੰਦੀ ਆ ਤੇ ਨਾਲ ਦੀ ਨਾਲ ਆਪਾਂ ਟਾਈਮ 'ਚੋਂ ਟਾਈਮ ਕੱਢ ਕੇ ਤੁਹਾਡੇ ਨਾਲ ਆਪਾਂ ਸ਼ੇਅਰ ਕਰਦੇ ਹੁੰਦੇ ਹਾਂ ਵੀਡੀਓ। ਤੇ ਹੁਣ ਵੀ ਮੈਂ ਕਿਹਾ ਚਲੋ ਆਪਾਂ ਵੀਡੀਓ ਤਾਂ ਵੀਰਾਂ ਨੂੰ ਤੇ ਭੈਣਾਂ ਨੂੰ ਆਪਾਂ ਇਹਦੀ ਜਾਣਕਾਰੀ ਜ਼ਰੂਰ ਦੇਣੀ ਆ। ਤੇ ਮੈਂ ਹੁਣ ਵੀ ਥੋੜ੍ਹਾ ਟਾਈਮ ਰੈਸਟ ਕਰਕੇ ਤੇ ਮੈਂ ਕਿਹਾ ਚਲੋ ਆਪਾਂ ਵੀਡੀਓ ਬਣਾ ਕੇ ਤੇ ਸ਼ਾਮ ਨੂੰ ਮੈਂ ਫਿਰ ਕੰਮ ਤੇ ਜਾਣਾ ਸੀਗਾ। ਤੇ ਹੁਣ ਪਤਾ ਨਹੀਂ ਵੀਡੀਓ 'ਚ ਹੁਣ ਟਾਈਮ ਲੱਗਾ ਤਾਂ ਅੱਜ ਸ਼ਾਮ ਤੱਕ, ਨਹੀਂ ਕੱਲ੍ਹ ਨੂੰ ਸੁਬਾਹ ਤੱਕ ਕੋਸ਼ਿਸ਼ ਕਰੂੰਗੀ ਤੁਹਾਡੇ ਤੱਕ ਇਹ ਵੀਡੀਓ ਪਹੁੰਚ ਜੂਗੀ। ਠੀਕ ਹੈ ਜੀ, ਆਪਾਂ ਜ਼ਿਆਦਾ ਗੱਲਾਂ ਨਹੀਂ ਕਰਦੇ। ਆਪਣੀ ਜਿਹੜੀ ਕਮੈਂਟ ਸੀ ਜਿਹਦੇ ਤੇ ਆਪਾਂ ਵੀਡੀਓ ਬਣਾ ਰਹੇ ਹਾਂ, ਉਹ ਪਹਿਲਾਂ ਮੈਂ ਕਮੈਂਟ ਪੜ੍ਹਦੀ ਹਾਂ। ਵੀ ਇੱਕ ਵੀਰ ਦਾ ਕਮੈਂਟ ਸੀਗਾ, ਵੀ ਸਿਸਟਰ, ਵੀ ਮੈਂ ਜਿਹੜੇ ਪੇਪਰ ਭਰਵਾਉਣੇ ਆ ਤੇ ਜਿਹੜਾ ਏਜੰਟ ਕਹਿੰਦਾ ਵਾ ਵੀ ਮੈਂ ਪੈਸੇ ਸਾਰੇ ਉਦੋਂ ਲੈਣੇ ਆ ਜਦੋਂ ਕਿ ਤੇਰਾ ਨੂਲਾ ਔਸਤਾ ਆ ਗਿਆ, ਨੂਲਾ ਔਸਤਾ ਤੈਨੂੰ ਬਾਅਦ 'ਚ ਦੇਣਾ ਵਾ ਤੇ ਪਹਿਲਾਂ ਮੈਂ ਜਿਹੜੇ ਵੀ ਪੈਸੇ ਸਾਰੇ ਲੈਣੇ ਆ, ਤੇ ਮੈਂ ਕਿਹਾ ਵੀਜ਼ਾ ਆਏ ਤੋਂ ਪੈਸੇ ਦੇਣੇ ਆ। ਬਹੁਤ ਇਸ ਗੱਲ ਦੀ ਟੈਨਸ਼ਨ ਹੋਈ ਪਈ ਆ। ਤੁਸੀਂ ਪਲੀਜ਼ ਦੱਸਿਓ ਵੀ ਜਦੋਂ ਨੂਲਾ ਔਸਤਾ ਆ ਜਾਂਦਾ ਵੀ ਉਦੋਂ ਵੀਜ਼ਾ ਪੱਕਾ ਲੱਗ ਜਾਂਦਾ ਵਾ? ਤੇ ਮੈਂ ਪਹਿਲਾਂ ਵੀ 2 ਸਾਲ ਇਟਲੀ ਦੇ ਵਿੱਚ ਰਹਿ ਕੇ ਗਿਆ ਵਾ ਤੇ ਇੱਕ ਸਾਲ ਹੀ ਹੋਇਆ ਇੰਡੀਆ ਆਏ ਨੂੰ, ਤੇ ਹੁਣ ਮੈਂ ਫਿਰ ਦੁਬਾਰਾ ਜਾਣਾ ਚਾਹੁੰਦਾ ਵਾ, ਤੇ ਤੁਸੀਂ ਪਲੀਜ਼ ਮੇਰੀ ਮਦਦ ਕਰਿਓ, ਦੱਸਿਓ ਵੀ ਮੈਂ ਕੀ ਕਰਾਂ, ਮੈਂ ਬਹੁਤ ਟੈਨਸ਼ਨ 'ਚ ਹਾਂ। ਹਾਂਜੀ, ਤੁਸੀਂ ਇਹ ਵੀਰ ਦਾ ਕਮੈਂਟ ਖੁਦ ਵੀ ਆਪਣੇ ਇਸ ਚੈਨਲ 'ਤੇ ਜਾ ਕੇ ਤੇ ਤੁਸੀਂ ਪੜ੍ਹ ਸਕਦੇ ਆ। ਵੀਰ ਨੇ ਕਮੈਂਟ ਕੀਤਾ ਵੀ ਮੈਂ ਪਹਿਲਾਂ ਵੀ ਇੱਥੇ ਇਟਲੀ ਰਹਿ ਕੇ ਗਿਆ ਵਾਂ 2 ਸਾਲ, ਹੁਣ ਮੈਂ ਫਿਰ ਇਟਲੀ ਆਉਣਾ ਚਾਹੁੰਦਾ ਦੁਬਾਰਾ, ਤੇ ਮੈਂ ਪੇਪਰ ਜਿਹੜੇ ਵੀ ਏਜੰਟ ਤੋਂ ਭਰਾਉਣੇ ਆ ਤੇ ਉਹ ਏਜੰਟ ਕਹਿੰਦਾ ਵੀ ਮੈਂ ਨੂਲੇ ਔਸਤੇ 'ਤੇ ਹੀ ਸਾਰੇ ਪੈਸੇ ਲੈਣੇ ਆ, ਤੇ ਜੇ ਮੇਰਾ ਵੀਜ਼ਾ ਨਾ ਲੱਗਾ, ਮੈਨੂੰ ਇਸ ਗੱਲ ਦੀ ਟੈਨਸ਼ਨ ਆ ਵੀ ਮੈਂ ਬਾਅਦ 'ਚ ਪੈਸੇ ਵੀ ਪਹਿਲਾਂ ਦੇ ਦੇਣੇ ਆ, ਵੀ ਮੈਂ ਕੀ ਕਰੂੰਗਾ। ਤੇ ਤੁਸੀਂ ਵੀ ਸਾਨੂੰ ਇਸ ਗੱਲ 'ਚ ਹੈਲਪ ਕਰੋ ਕਿ ਵੀ ਜਦੋਂ ਨੂਲਾ ਔਸਤਾ ਆ ਜਾਂਦਾ ਵਾ ਤੇ ਕੀ ਵੀਜ਼ਾ ਲੱਗ ਜਾਂਦਾ? ਠੀਕ ਹੈ ਜੀ। ਵੇਖੋ ਜੀ, ਜੇ ਤੁਸੀਂ ਪਹਿਲਾਂ ਇਟਲੀ ਰਹਿ ਕੇ ਗਏ ਆ ਨਾ, ਪਤਾ ਨਹੀਂ ਕੀ ਰੀਜਨ ਹੋਊਗਾ ਨਾ, ਤੁਸੀਂ ਵਾਪਸ ਚਲੇ ਗਏ, ਤੇ ਪਹਿਲਾਂ ਤਾਂ ਤੁਸੀਂ ਉਦੋਂ ਹੀ ਕੋਸ਼ਿਸ਼ ਕਰਨੀ ਸੀਗੀ ਵੀ ਤੁਸੀਂ ਜੇ ਦੁਬਾਰਾ ਆਉਣਾ ਚਾਹੁੰਦੇ ਸੀਗੇ ਤੇ ਤੁਸੀਂ ਇੱਥੋਂ ਕੋਈ ਆਪ ਹੀ ਕਿਸੇ ਨੂੰ ਸੰਨ 'ਚ ਪਾਉਣ ਨਾਲੋਂ ਕੋਈ ਮਾਲਕ ਵੇਖ ਕੇ ਉਹਦੇ ਨਾਲ ਗੱਲਬਾਤ ਕਰਕੇ ਆਪਦੇ ਪੇਪਰ ਭਰਵਾ ਲੈਂਦੇ, ਤੇ ਜਦੋਂ ਤੁਹਾਡਾ ਨੂਲਾ ਔਸਤਾ ਨਿਕਲ ਜਾਂਦਾ ਤੇ ਉਸ ਤੋਂ ਬਾਅਦ ਤੁਸੀਂ ਨੂਲਾ ਔਸਤਾ ਲੈ ਕੇ ਇੰਡੀਆ ਚਲੇ ਜਾਂਦੇ ਤੇ ਉੱਥੋਂ ਵੀਜ਼ਾ ਲਵਾ ਕੇ ਆ ਜਾਂਦੇ, ਤੇ ਇੱਥੇ ਤੁਸੀਂ ਮਾਲਕ ਨਾਲ ਖੁਦ ਗੱਲ ਕਰ ਲੈਂਦੇ ਵੀ ਕਿਵੇਂ ਕਿਸ ਹਿਸਾਬ ਨਾਲ ਪੈਸਿਆਂ ਧੇਲਿਆਂ ਦੀ। ਚਲੋ ਹੋ ਸਕਦਾ ਤੁਹਾਡੀ ਮਜਬੂਰੀ ਹੋਵੇ, ਤੁਸੀਂ ਪਹਿਲਾਂ ਚਲੇ ਗਏ, ਜਾਂ ਫਿਰ ਤੁਸੀਂ ਉਦੋਂ ਜਦੋਂ ਗਏ ਸੀਗੇ ਉਦੋਂ ਇੱਧਰ ਆਉਣ ਬਾਰੇ ਨਾ ਸੋਚਿਆ ਹੋਵੇ, ਜਾਂ ਇੰਡੀਆ ਆ ਕੇ ਤੁਹਾਨੂੰ ਹੋਇਆ ਹੋਵੇ ਵੀ ਹਾਂ ਮੈਨੂੰ ਵਾਪਸ ਜਾਣਾ ਚਾਹੀਦਾ, ਵੀ ਤੁਹਾਨੂੰ ਇੱਥੇ ਵਧੀਆ ਲੱਗਾ ਹੋਵੇ ਕੰਟਰੀ ਜਾਂ ਤੁਹਾਡੇ ਪੈਸੇ ਚੰਗੇ ਬਣਦੇ ਹੋਣ। ਤੇ ਠੀਕ ਹੈ ਜੀ, ਜੇ ਤਾਂ ਮਜਬੂਰੀ ਤਾਂ ਸੀ ਤਾਂ ਠੀਕ ਸੀ, ਠੀਕ ਆ। ਤੇ ਇੱਥੇ ਪਹਿਲਾਂ ਆਪਾਂ ਵੀਰਾਂ ਨੂੰ ਇਹ ਵੀ ਕਹਿੰਦੇ ਹਾਂ ਵੀ ਜੇ ਵੀ ਕੋਈ ਵੀ ਵੀਰ ਜਿਨ੍ਹਾਂ ਦੇ ਪੇਪਰ ਕਿਸੇ ਵਜ੍ਹਾ ਕਰਕੇ ਇੱਥੇ ਖਰਾਬ ਹੋ ਗਏ ਜਾਂ ਡੌਂਕੀ ਰਾਹੀਂ ਆਏ ਆ, ਵੀ ਇੱਧਰ ਆ ਕੇ ਪੇਪਰ ਨਹੀਂ ਬਣੇਗੀ ਕਿਸੇ ਰੀਜਨ ਦੇ ਕਰਕੇ, ਜੇ ਤਾਂ ਹਾਂ ਤੁਸੀਂ ਪਿੱਛੇ ਸਰਦਾ ਸਾਰਾ ਕੁਛ ਠੀਕ ਆ, ਤੁਸੀਂ ਵੇਟ ਕਰ ਸਕਦੇ ਆ, ਪੇਪਰ ਬਣ ਜਾਂਦੇ ਆ, ਸੈਨਾਤੋਰੀਆ ਖੁੱਲ੍ਹਿਆ, ਤੁਸੀਂ ਅਪਲਾਈ ਕਰ ਦਿਓ, ਹੋ ਸਕਦਾ ਤੁਹਾਡੇ ਪੇਪਰ ਆ ਜਿਹੜੇ ਨਿਕਲ ਆਉਣ ਤੇ ਤੁਸੀਂ ਪੱਕੇ ਹੋ ਜਾਵੋ। ਹਾਂ, ਜੇ ਵੀ ਨਹੀਂ ਵੀ ਤੁਸੀਂ ਇੱਥੇ ਤੁਹਾਨੂੰ ਕੋਈ ਮਾਲਕ ਮਿਲਦਾ, ਤੁਸੀਂ ਆਪ ਇੱਥੇ ਜੇ ਰਹਿ ਰਹੇ ਆ, ਕਿਸੇ ਮਾਲਕ ਨਾਲ ਗੱਲਬਾਤ ਕਰਕੇ ਵੀ ਤੁਸੀਂ ਜਾਂ ਕਿਸੇ ਦੇ ਕੰਮ ਕਰ ਰਹੇ ਆ, ਜੇ ਹਾਂ ਉਹੀ ਮਾਲਕ ਤੁਹਾਨੂੰ ਰੱਖਣਾ ਚਾਹੁੰਦਾ, ਤੁਹਾਡਾ ਨੂਲਾ ਔਸਤਾ, ਤੁਹਾਡੇ ਪੇਪਰ ਭਰਵਾ ਕੇ ਤੁਹਾਡਾ ਨੂਲਾ ਔਸਤਾ ਦਿੰਦਾ ਵਾ, ਉਹ ਬਹੁਤ ਵਧੀਆ ਗੱਲ ਆ।
ਫਿਰ ਉਹੀ ਨੂਲਾ ਔਸਤਾ ਲੈ ਕੇ ਤੁਸੀਂ ਇੰਡੀਆ ਜਾਓ ਅਤੇ ਇੰਡੀਆ ਜਾ ਕੇ ਅਤੇ ਤੁਸੀਂ ਆਪਦਾ ਜਿਹੜਾ ਵੀਜ਼ਾ ਲਵਾ ਕੇ ਵਾਪਸ ਆ ਸਕਦੇ ਆ। ਅਤੇ ਬਾਕੀ ਜੇ ਕਿਸੇ ਵੀਰ ਦੀ ਮਜਬੂਰੀ ਆ, ਉਹਨੂੰ ਜਾਣਾ ਪੈਂਦਾ ਵਾ ਅਤੇ ਬਾਅਦ 'ਚ ਨੂਲਾ ਔਸਤਾ, ਅਤੇ ਇੱਥੇ ਆਪਾਂ ਤੁਹਾਨੂੰ ਵੀ ਮਤਲਬ ਨਿਕਲਦਾ, ਕਿਸੇ ਏਜੰਟ ਨਾਲ ਤੁਸੀਂ ਗੱਲ ਕੀਤੀ ਹੋਈ ਆ, ਅਤੇ ਇੱਥੇ ਤੁਹਾਨੂੰ ਆਪਾਂ ਇਹ ਦੱਸ ਦਿੰਦੇ ਹਾਂ ਵੀ ਇਹ ਗੱਲ ਵਿੱਚ ਕੋਈ ਦੋ ਰਾਏ ਨਹੀਂ ਗੀ, ਇਹ ਗੱਲ ਸੱਚ ਆ ਵੀ ਜਿਹੜੇ ਮਾਲਕ ਆ ਇੱਥੋਂ ਦੇ, ਮਾਲਕ ਆ ਜਾਂ ਵਕੀਲ ਆ, ਅਤੇ ਉਹ ਪਹਿਲਾਂ ਜਿਹੜੇ ਪੈਸੇ ਲੈ ਕੇ ਹੀ ਬਾਅਦ ਨੂਲਾ ਔਸਤਾ ਦਿੰਦੇ ਆ ਜਦੋਂ ਆਪਣੀ ਪੇਪਰ ਆ ਨਿਕਲੇ ਆਉਂਦੀ ਆ। ਅਤੇ ਹਾਂ, ਉਹ ਆਪਾਂ ਨੂੰ ਨਹੀਂ ਪਤਾ ਵੀ ਕਿੰਨੇ ਮਾਲਕ ਲੈਂਦਾ ਜਾਂ ਕਿੰਨੇ ਸੰਨ ਵਾਲਾ ਵੀ ਜਿਹਨੇ ਤੁਹਾਡਾ ਏਜੰਟ ਆ ਜਾਂ ਕੋਈ ਰਿਸ਼ਤੇਦਾਰ ਆ ਜਾਂ ਕੋਈ ਵੀ ਆ ਅਤੇ ਯਾਰ ਦੋਸਤ ਵੀ ਜਿਹਨੇ ਗੱਲ ਕੀਤੀ ਹੁੰਦੀ ਆ, ਅਤੇ ਵੀ ਉਹ ਸੰਨ 'ਚ ਆਪਣੇ ਕਿੰਨੇ ਲੈਂਦਾ ਜਾਂ ਅੱਗੇ ਕਿੰਨੇ ਦਿੰਦਾ ਵਾ। ਅਤੇ ਇਹ ਤਾਂ ਚਲੋ ਉਹ ਜਾਣਦੇ ਆ ਅਤੇ ਜਾਂ ਫਿਰ ਵਕੀਲ ਜਾਣਦੇ ਆ ਨਾ ਵੀ ਜਿੰਨੇ 'ਚ ਗੱਲਬਾਤ ਉਹਨਾਂ ਨੇ ਮਾਲਕਾਂ ਨੇ ਕੀਤੀ ਵੀ। ਪਰ ਇਹ ਗੱਲ ਠੀਕ ਆ, ਉਹ ਨੂਲਾ ਔਸਤਾ ਦਿੰਦੇ ਹੀ ਫੇਰ ਆ ਜਿਹੜੇ ਵਕੀਲ ਆ ਜਾਂ ਮਾਲਕ ਆ ਜਾਂ ਮਾਲਕਾਂ ਦੇ ਜਿਹੜੇ ਵਕੀਲ ਰੱਖੇ ਹੁੰਦੇ ਆ ਜਿਨ੍ਹਾਂ ਦੇ ਥਰੂ ਉਹ ਕੰਮ ਕਰਾਉਂਦੇ ਆ, ਅਤੇ ਉਹ ਪੈਸੇ ਲੈ ਕੇ ਫੇਰ ਹੀ ਉਸ ਤੋਂ ਬਾਅਦ ਆ ਜਿਹੜੇ ਆਪਣੇ ਪੇਪਰ ਦਿੰਦੇ ਆ। ਅਤੇ ਫਿਰ ਜਿਹੜਾ ਆਪਣੇ ਸੰਨ 'ਚ ਬੰਦਾ ਹੁੰਦਾ, ਕੋਈ ਰਿਸ਼ਤੇਦਾਰ ਹੁੰਦਾ, ਤੁਹਾਨੂੰ ਪਤਾ ਚਲੋ ਰਿਸ਼ਤੇਦਾਰ ਵੀ ਹੋਇਆ ਜਾਂ ਕੋਈ ਆਪਣੇ ਲਿਹਾਜ਼ ਵਾਲਾ ਹੋਇਆ ਹੈ ਨਾ, ਅਤੇ ਉਹ ਤਾਂ ਚਲੋ ਆਪਣਾ ਚੰਗਾ ਹੀ ਸੋਚੂਗਾ ਅਤੇ ਉਹਨੇ ਆਪਾਂ ਨੂੰ ਚਲੋ ਆਪਾਂ ਕਿਹਾ ਹੁੰਦਾ ਨਾ, ਕੋਈ ਇੱਧਰ ਹੁੰਦਾ ਜਾਂ ਕਿਸੇ ਦਾ ਕੋਈ ਕੰਮ ਕਰ ਹੁੰਦਾ ਵੀ ਅਸੀਂ ਵੀ ਇਟਲੀ ਆਉਣਾ ਚਾਹੁੰਦੇ ਹਾਂ, ਚਲੋ ਉਹ ਵਿੱਚ ਸੰਨ 'ਚ ਪਾ ਕੇ ਆਪਣਾ ਕੰਮ ਕਰਵਾ ਦਿੰਦੇ ਆ ਅਤੇ ਉਹਦੇ ਵਿੱਚ ਵੀ ਉਹਨਾਂ ਦਾ ਕੋਈ ਨਹੀਂ ਹੁੰਦਾ ਗਾ ਵੀ ਸਿਰਫ ਉਹ ਆਪਣਾ ਕੰਮ ਕਰਾਉਂਦੇ ਆ, ਆਪਣੀ ਹੈਲਪ ਕਰਦੇ ਆ। ਅਤੇ ਫਿਰ ਅੱਗੇ ਵੀ ਜਿਹੜੇ ਵਕੀਲ ਹੁੰਦੇ ਆ, ਮਾਲਕ ਹੁੰਦੇ ਆ, ਉਹ ਪੈਸੇ ਲੈ ਕੇ ਹੀ ਨੂਲਾ ਔਸਤਾ ਦਿੰਦੇ ਆ। ਇਹੋ ਜਿਹਾ ਤੁਹਾਨੂੰ ਕੋਈ ਵੀ ਨਹੀਂ ਮਿਲਣਾ ਗਾ। ਹਾਂ, ਤੁਸੀਂ ਇੱਥੇ ਸੀ ਆਪਣੇ ਥਰੂ ਕਿਸੇ ਮਾਲਕ ਨਾਲ ਗੱਲ ਕਰਦੇ ਜਾਂ ਤੁਸੀਂ ਪਹਿਲਾਂ ਹੀ ਕਿਸੇ ਮਾਲਕ ਦੇ ਕੰਮ ਕਰਦੇ ਸੀਗੇ, ਉਹ ਮਾਲਕ ਨੂੰ ਤੁਸੀਂ ਵਧੀਆ ਲੱਗਦੇ ਹੋ, ਤੁਸੀਂ ਕੱਚੇ ਉਸ ਮਾਲਕ ਨੂੰ ਰਿਕੁਐਸਟ ਕਰਕੇ ਵੀ ਜਦੋਂ ਪੇਪਰ ਖੁੱਲ੍ਹਣੇ ਹੁੰਦੇ, ਭਰੇ ਜਾਣੇ ਹੁੰਦੇ ਆ, ਅਤੇ ਤੁਸੀਂ ਜਿਹੜੇ ਆਪਣੇ ਪੇਪਰ ਭਰਵਾ ਲਓ, ਜਦੋਂ ਤੁਹਾਡਾ ਨੂਲਾ ਔਸਤਾ ਨਿਕਲਿਆ ਉਹਨੂੰ ਲੈ ਕੇ ਤੁਸੀਂ ਇੰਡੀਆ ਚਲੇ ਜਾਓ। ਹਾਂ, ਜੇ ਤੁਸੀਂ ਇੰਡੀਆ ਬੈਠੇ ਏਜੰਟਾਂ ਰਾਹੀਂ ਕੰਮ ਕਰਵਾਓਗੇ ਤਾਂ ਫਿਰ ਤੁਹਾਨੂੰ ਜਿਹੜੇ ਪੈਸੇ ਆ ਪਹਿਲਾਂ ਦੇਣੇ ਪੈਣੇ ਆ। ਬਾਕੀ ਗੱਲ ਆਪਾਂ ਕਰਦੇ ਹਾਂ ਨੂਲੇ ਔਸਤਾ ਰੀਜਨ ਵੀ ਵੀਜ਼ਾ ਲੱਗ ਜਾਂਦਾ ਕਿ ਨਹੀਂ ਲੱਗਦਾ। ਹਾਂਜੀ, ਜੇਕਰ ਤੁਹਾਡਾ ਨੂਲਾ ਔਸਤਾ ਸਹੀ ਆ ਫਿਰ ਤੁਹਾਡਾ ਜਿਹੜਾ ਵੀਜ਼ਾ ਵਾ ਉਹ ਲੱਗ ਜਾਂਦਾ ਵਾ। ਹੁਣ ਤੁਹਾਨੂੰ ਇੱਥੇ ਇਹ ਆ ਵੀ ਹੁਣ ਤੁਹਾਨੂੰ ਕਿਵੇਂ ਪਤਾ ਲੱਗੂਗਾ ਵੀ ਨੂਲਾ ਔਸਤਾ ਸਹੀ ਆ ਜਾਂ ਕਿੱਦਾਂ, ਹੈ ਨਾ। ਅਤੇ ਇਹ ਤੁਸੀਂ ਜਿਹੜੇ ਵੀ ਪੇਪਰ ਭਰਾਉਂਦੇ ਆ ਇੱਥੇ ਵੀ ਜਿਨ੍ਹਾਂ 'ਤੇ ਤੁਹਾਨੂੰ ਟਰਸਟ ਆ ਜਾਂ ਕੋਈ ਵੀ ਮਾਲਕ, ਕਿਸੇ ਨੂੰ ਵੀ ਤੁਸੀਂ ਆਪਦੇ ਨੂਲਾ ਔਸਤਾ ਜੋ ਤੁਹਾਨੂੰ ਮਿਲ ਜਾਂਦਾ ਵਾ, ਜਾਂ ਪਹਿਲਾਂ ਤੁਹਾਨੂੰ ਫੋਟੋ ਕਾਪੀ ਆਉਂਦੀ ਆ ਵੀ ਤੁਹਾਡਾ ਨੂਲਾ ਔਸਤਾ ਨਿਕਲਿਆ, ਪੈਸੇ ਉਹ ਬਾਅਦ 'ਚ ਮੰਗਦੇ ਆ, ਨਾਮ ਵਗੈਰਾ ਕੱਟ ਕੇ ਤੁਹਾਨੂੰ ਭੇਜ ਦਿੰਦੇ ਆ, ਉਹ ਤੁਸੀਂ ਕਿਸੇ ਤੋਂ ਚੈੱਕ ਕਰਵਾਓ ਵੀ ਮੇਰਾ ਨੂਲਾ ਔਸਤਾ ਸਹੀ ਆ। ਹਾਂ, ਜੇ ਸਹੀ ਆ ਫਿਰ ਤੁਹਾਡਾ ਜਿਹੜਾ ਵੀਜ਼ਾ ਵੀ ਉਹ ਲੱਗ ਜਾਊਗਾ। ਬਾਕੀ ਅੱਗੇ ਪ੍ਰੋਸੈਸ ਜਿਹੜਾ ਹੁੰਦਾ ਵਾ ਅੰਬੈਸੀ ਦਾ ਹੁੰਦਾ ਵਾ। ਅਤੇ ਪਹਿਲਾਂ ਤਾਂ ਤੁਸੀਂ ਇੱਥੇ ਇਹ ਕੋਸ਼ਿਸ਼ ਕਰਿਆ ਕਰੋ ਵੀ ਜਿਹਤੋਂ ਵੀ ਤੁਸੀਂ ਪੇਪਰ ਭਰਾਉਣ ਲੱਗੇ ਆ, ਹੈ ਨਾ, ਅਤੇ ਉਹਦਾ ਤੁਸੀਂ ਸਾਰਾ ਚੈੱਕ ਕਰਿਆ ਕਰੋ ਵੀ ਵਾਕਈ ਇਹਦੇ ਰਾਹੀਂ ਕਿੰਨੇ ਬੰਦੇ ਆਏ ਆ, ਜਿਹੜੇ ਆਏ ਆ ਉਹ ਸਹੀ ਆ, ਉਹਨਾਂ ਦੇ ਡਾਕੂਮੈਂਟ ਬਣੇ ਆ, ਕੰਮ ਲੱਗੇ ਆ। ਚਲੋ ਕੰਮ ਤਾਂ ਤੁਹਾਨੂੰ ਪਤਾ ਹੀ ਆ ਇੱਥੇ, ਹੈ ਨਾ, ਜੇ ਤਾਂ ਕੰਮ ਹੋਊਗਾ ਤਾਂ ਕੋਈ ਸੱਤ ਬਗਾਨਾ ਵੀ ਹੋਇਆ ਅਤੇ ਉਹਨੇ ਵੀ ਆਪਾਂ ਨੂੰ ਦੱਸ ਪਾਉਣੀ ਪਾਉਣੀ ਆ, ਕੰਮ 'ਤੇ ਲਵਾਉਣਾ ਹੀ ਲਵਾਉਣਾ। ਅਤੇ ਜੇ ਕੋਈ ਕੰਮ ਹੈ ਨਹੀਂ ਗਾ ਅਤੇ ਕੋਈ ਸਕਾ ਭੈਣ ਭਰਾ ਵੀ ਆਪਣਾ ਜਿਹੜਾ ਉਹ ਵੀ ਘਰੇ ਬੈਠਾ ਵਾ, ਹੈ ਨਾ, ਅਤੇ ਉਹਨੂੰ ਵੀ ਆਪਾਂ ਕੰਮ ਨਹੀਂ ਲਵਾ ਸਕਦੇ। ਜੇ ਕੰਮ ਹੈਗਾ ਤਾਂ ਲਵਾਵਾਂਗੇ। ਅਤੇ ਇਹ ਤਾਂ ਚਲੋ ਥੋੜ੍ਹਾ ਜਿਹਾ ਆ ਕੇ ਇੰਨਾ ਕੁ ਤਾਂ ਵੀ ਮਤਲਬ ਸਹਿਣਾ ਹੀ ਪੈਂਦਾ ਵਾ। ਜੇ ਨਾਲ ਦੀ ਨਾਲ ਕੰਮ ਮਿਲ ਜੇ ਠੀਕ ਆ, ਅਤੇ ਜੇ ਨਹੀਂ ਵੀ ਮਿਲਦਾ ਗਾ ਮਹੀਨਾ 2 ਮਹੀਨੇ, ਅਤੇ ਚਲੋ ਹੌਲੀ ਹੌਲੀ ਸੈਟਿੰਗ ਹੋ ਜਾਂਦੀ ਆ, ਕੰਮ ਮਿਲ ਜਾਂਦਾ ਵਾ। ਕੰਮ ਦੀ ਤਾਂ ਚਲੋ ਏਡੀ ਕੋਈ ਗੱਲ ਨਹੀਂ, ਜਦੋਂ ਆਪਾਂ ਕੰਮ ਕਰਨ ਹੀ ਆ ਗਏ, ਇਟਲੀ ਦੇ ਵਿੱਚ ਆ ਗਏ, ਕਿਸੇ ਵੀ ਦੇਸ਼ 'ਚ ਚਲੇ ਗਏ, ਜਦੋਂ ਕੰਮ ਕਰਨ ਹੀ ਆਏ ਆ ਤਾਂ ਕੰਮ ਤਾਂ ਆਪਾਂ ਨੂੰ ਮਿਲ ਹੀ ਜਾਣਾ ਵੀ ਚਲੋ ਥੋੜ੍ਹਾ ਟਾਈਮ ਲੱਗ ਜਾਂਦਾ ਵਾ। ਅਤੇ ਤੁਸੀਂ ਉਹਦਾ ਰਿਕਾਰਡ ਚੈੱਕ ਕਰਿਆ ਕਰੋ ਵੀ ਉਹਨੇ ਕਿੰਨਾ ਕੰਮ ਕਰਵਾਇਆ ਪਿੱਛੇ, ਜਿਹੜਾ ਕਰਵਾਇਆ ਉਹ ਸਹੀ ਆ, ਅਤੇ ਜਾਂ ਤੁਹਾਡੇ ਕੋਈ ਜਾਣ ਪਛਾਣ 'ਚ ਆ ਜਾਂ ਕੋਈ ਤੁਹਾਡੇ ਲਿਹਾਜ਼ 'ਚ ਆ, ਇਹੋ ਜਿਹਾ ਤੁਸੀਂ ਬੰਦੇ ਰਾਹੀਂ ਪੇਪਰ ਭਰਵਾਉਂਦੇ ਆ ਤਾਂ ਇਹ ਬਹੁਤ ਵਧੀਆ ਗੱਲ ਆ, ਠੀਕ ਆ। ਕਿਸੇ ਵਜ੍ਹਾ ਕਰਕੇ ਤੁਹਾਡਾ ਵੀਜ਼ਾ ਨਹੀਂ ਵੀ ਲੱਗਦਾ ਗਾ, ਅਤੇ ਹੋ ਸਕਦਾ ਉਹ ਕਹਿ ਕਹਾ ਕੇ, ਹੈ ਨਾ, ਕਹਿ ਕਹਾ ਕੇ ਜਾਂ ਤੁਹਾਡੇ ਮਾੜੇ ਮੋਟੇ ਜਿਹੜੇ ਪੈਸੇ ਉਹ ਵਾਪਸ ਕਰਵਾ ਦੇਵੇ, ਨਹੀਂ ਤਾਂ ਉਹ ਫੇਰ ਤੋਂ ਤੁਹਾਡਾ ਨੂਲਾ ਉਹ ਪੇਪਰ ਭਰਵਾ ਕੇ ਜਦੋਂ ਫਿਰ ਪੇਪਰ ਓਪਨ ਹੋਣਗੇ ਫਿਰ ਭਰਵਾਉਣ ਮਦਦ ਕਰ ਸਕੇ, ਤੁਹਾਡਾ ਨੂਲਾ ਔਸਤਾ ਦਵਾਉਣ 'ਚ ਕਹਿ ਕੇ, ਜਿਹਨੇ ਉਸ ਤੋਂ ਅੱਗੇ ਭਰਵਾਏ ਹੁੰਦੇ ਆ ਉਸ ਮਾਲਕ ਨੂੰ ਰਿਕੁਐਸਟ ਕਰਕੇ ਬਈ ਉਹਨਾਂ ਦਾ ਕਿਸੇ ਵਜ੍ਹਾ ਕਰਕੇ ਨੂਲਾ ਔਸਤਾ ਨਹੀਂ ਲੱਗਾ ਗਾ, ਵੀ ਆਪਾਂ ਫੇਰ ਵੀ ਵੀਜ਼ਾ ਨਹੀਂ ਲੱਗਾ ਗਾ ਅਤੇ ਆਪਾਂ ਫੇਰ ਉਹਨਾਂ ਦੇ ਪੇਪਰ ਭਰਵਾ ਕੇ ਨੂਲਾ ਔਸਤਾ ਕਢਵਾਉਣਾ ਵਾ। ਅਤੇ ਜੇ ਤੁਸੀਂ ਕਿਸੇ ਲਿਹਾਜ਼ ਵਾਲੇ ਨਾਲ, ਜਾਣ ਪਛਾਣ ਵਾਲੇ ਨਾਲ ਗੱਲ ਕਰਦੇ ਤਾਂ ਬਹੁਤ ਵਧੀਆ ਵਾ। ਹਾਂ, ਜੇ ਕਿਸੇ ਏਜੰਟ ਨਾਲ ਤੁਸੀਂ ਗੱਲ ਕਰਦੇ ਆ ਜਿਹਨੂੰ ਤੁਸੀਂ ਜਾਣਦੇ ਨਹੀਂ, ਵੈਸੇ ਏਡੇ ਤਾਂ ਹੁਣ ਨਹੀਂ ਹੈਗੇ ਵੀਰ, ਆਪਾਂ ਨੂੰ ਪਤਾ ਵਾ, ਜਿਹੜੇ ਵੀ ਇੰਡੀਆ 'ਚ ਬੈਠੇ ਆ ਬਹੁਤ ਸਮਝਦਾਰ ਹੋ ਗਏ, ਉਹਨਾਂ ਨੂੰ ਵੀ ਪਤਾ ਲੱਗ ਗਿਆ ਕਿਸੇ ਉੱਭੜ ਬੰਦੇ ਕੋਲ ਤਾਂ ਛੇਤੀ ਕਿਤੇ ਪੈਸੇ ਫਸਾਉਂਦੇ ਨਹੀਂ ਗੇ, ਕਿਉਂਕਿ ਉਹਨਾਂ ਨੂੰ ਵੀ ਹੁਣ ਪਤਾ ਹੀ ਆ ਠੱਗੀਆਂ ਠੋਰੀਆਂ ਕਿੱਦਾਂ ਹੋ ਰਹੀਆਂ ਵਾ। ਅਤੇ ਪਰ ਫੇਰ ਵੀ ਕੋਈ ਵੀ ਵੀਰ ਜੀ ਆਪਦਾ ਪਹਿਲਾਂ ਸਾਰੀ ਜਾਣ ਪਛਾਣ ਕਰਕੇ ਫੇਰ ਹੀ ਪੇਪਰ ਆਪਦਾ ਜਿਹੜਾ ਭਰਵਾਇਆ ਕਰੋ ਅਤੇ ਪੈਸੇ ਦਿਆ ਕਰੋ। ਹਾਂ ਵੀਰ ਜੀ, ਇਹ ਤਾਂ ਕਲੀਅਰ ਆ। ਹਾਂ ਜੀ, ਉਹ ਮੰਨਦਾ ਵੀ ਅੱਧੇ ਪੈਸੇ ਬਾਅਦ 'ਚ ਲੈ ਲੂੰਗਾ ਵੀਜ਼ਾ ਆਏ ਤੋਂ, ਅਤੇ ਫਿਰ ਤੁਸੀਂ ਉਹਨੂੰ ਕਹਿ ਕੇ ਵੇਖ ਲਓ। ਅਤੇ ਵੈਸੇ ਜਿੱਥੋਂ ਤੱਕ ਆਪਾਂ ਨੂੰ ਪਤਾ ਵਾ, ਅਤੇ ਜਿਹੜੇ ਨੂਲਾ ਔਸਤਾ ਨਿਕਲੇ ਤੋਂ ਹੀ ਪੈਸੇ ਲੈ ਲੈਂਦੇ ਆ, ਅਤੇ ਬਾਕੀ ਵੀਜ਼ਾ ਲੱਗਣਾ, ਜੇ ਤਾਂ ਉਹ ਸਾਰਾ ਕੁਛ ਸਹੀ ਆ ਫਿਰ ਤਾਂ ਵੀਜ਼ਾ ਲੱਗ ਹੀ ਜਾਂਦਾ ਵਾ। ਮਾਲਕ ਸਹੀ ਆ, ਮਾਲਕ ਨੂੰ ਮੇਨ ਗੱਲ ਹੁਣ ਅੱਜ ਕੱਲ੍ਹ ਇਹ ਆ ਵੀ ਮਾਲਕ ਨੂੰ ਜਿਹੜਾ ਬੰਦਾ ਚਾਹੀਦਾ ਹੋਣਾ ਚਾਹੀਦਾ। ਪੂਰੀ ਗੱਲ ਆ ਜਿਹੜੀ ਆਪਣੀਆਂ ਫਾਈਲਾਂ ਵੀ ਜਮ੍ਹਾਂ ਹੋ ਜਾਂਦੀਆਂ, ਸਾਰਾ ਕੁਝ ਜਮ੍ਹਾਂ ਹੋ ਜਾਂਦਾ, ਮਾਲਕ ਦੇ ਕਨਫਰਮ 'ਤੇ ਗੱਲ ਹੋ ਜਾਂਦੀ ਹੈ। ਜਦੋਂ ਮਾਲਕ ਨੂੰ ਪੁੱਛਦੇ ਆ ਵੀ ਤੁਹਾਨੂੰ ਬੰਦਾ ਚਾਹੀਦਾ, ਮਾਲਕ ਕਨਫਰਮ ਕਰ ਦਿੰਦਾ, ਨਾਲ ਹੀ ਨਾਲ ਆਪਣਾ ਵੀਜ਼ਾ ਜਿਹੜਾ ਲੱਗ ਕੇ ਆ ਜਾਂਦਾ। ਜੇ ਹੁਣ ਮਾਲਕ ਹੀ ਅੱਗੋਂ ਪੈਸੇ ਲੈ ਕੇ, ਹੈ ਨਾ, ਜਾਂ ਕੋਈ ਏਜੰਟ ਕੋਈ ਇਹੋ ਜਿਹੇ ਮਾਲਕ ਤੋਂ ਭਰਾ ਦੇਵੇ, ਅੱਗੇ ਗੂੰਗਾ ਬਣ ਜਾਵੇ, ਉਹਨੂੰ ਮੇਲ ਆ ਜਾਵੇ, ਇੱਕ ਵਾਰੀ ਆ ਜਾਵੇ, ਦੋ ਵਾਰੀ ਆ ਜਾਵੇ, ਉਹ ਕੋਈ ਜਵਾਬ ਹੀ ਨਾ ਦੇਵੇ, ਰਿਪਲਾਈ ਵੀ ਨਾ ਕਰੇ, ਫਿਰ ਤੁਹਾਡਾ ਵੀਜ਼ਾ ਕਾਹਦਾ ਲੱਗਣਾ? ਫਿਰ ਵੀਜ਼ਾ ਨਹੀਂ ਲੱਗਦਾ ਗਾ। ਠੀਕ ਆ ਨਾ? ਇੱਥੇ ਬਸ ਗੱਲ ਇਹੀ ਆ ਮੁੱਕਦੀ ਵੀ ਤੁਸੀਂ ਜਿਹਤੋਂ ਵੀ ਪੇਪਰ ਭਰਾਉਂਦੇ ਆ, ਉਹ ਤੁਹਾਡਾ ਬੰਦਾ ਜਿਹੜਾ ਜਾਣ ਪਛਾਣ 'ਚ ਹੋਵੇ ਜਾਂ ਪਹਿਲਾਂ ਉਹਨਾਂ ਦੇ ਕੰਮ ਦਾ ਰਿਕਾਰਡ ਤੁਸੀਂ ਚੈੱਕ ਕਰ ਲਿਆ ਕਰੋ ਵੀ ਕਿੰਨੇ ਉਹਨੇ ਬੰਦੇ ਮੰਗਵਾਏ ਆ, ਜਿਹੜੇ ਮੰਗਵਾਏ ਆ ਅਤੇ ਸਹੀ ਤਰ੍ਹਾਂ ਨਾਲ ਉਹ ਇੱਥੇ ਸੈੱਟ ਹੋਏ ਆ, ਉਹਨਾਂ ਨੇ ਪੇਪਰ ਬਣਵਾਏ ਆ। ਅਤੇ ਬਾਕੀ ਹੁਣ ਵੀਰ ਜੀ ਤੁਸੀਂ ਦੇਖੋ, ਜੇ ਤਾਂ ਤੁਸੀਂ ਇਟਲੀ ਆਉਣਾ ਚਾਹੁੰਦੇ ਆ, ਹਾਂ, ਜੇ ਤੁਸੀਂ ਇੰਨਾ ਟਾਈਮ ਇਟਲੀ ਰਹਿ ਕੇ ਗਏ ਆ, ਹੈ ਨਾ, 2 ਸਾਲ ਰਹਿ ਕੇ ਗਏ ਆ, ਕੋਈ ਨਾ ਕੋਈ ਤੁਹਾਡਾ ਹੋਊਗਾ ਜਾਣ ਪਛਾਣ ਵਾਲਾ, ਹੈ ਨਾ, ਕੋਈ ਯਾਰ ਦੋਸਤ ਹੋਊਗਾ, ਉਹਦੇ ਰਾਹੀਂ ਕੋਈ ਮਾਲਕ ਲੱਭ ਕੇ ਤੁਸੀਂ ਪੇਪਰ ਭਰਵਾ ਲਓ। ਅਤੇ ਜੇ ਵੀ ਜਿਹੜੇ ਤੁਸੀਂ ਏਜੰਟ ਨੂੰ ਜਾਣਦੇ ਆ ਜਾਂ ਉਹਦੇ ਕੋਲ ਰਹਿ ਕੇ ਗਏ ਆ, ਠੀਕ ਆ, ਜਾਂ ਉਹਦੇ ਕੰਮ ਤੁਹਾਨੂੰ ਪਤਾ, ਫਿਰ ਤੁਹਾਨੂੰ ਟਰੱਸਟ ਕਰਨਾ ਹੀ ਪਊਗਾ। ਅਤੇ ਪਰ ਹਾਂ, ਜੇ ਉਹ ਕਹਿੰਦਾ ਵਾ ਅਤੇ ਉਹ ਤੁਹਾਨੂੰ ਨੂਲਾ ਔਸਤਾ ਵੀ ਫੇਰ ਹੀ ਦਊਗਾ ਪੂਰੇ ਪੈਸੇ ਲੈ ਕੇ। ਅਤੇ ਤੁਸੀਂ ਉਹਦੇ ਨਾਲ ਇਹ ਗੱਲ ਕਰ ਲਓ ਵੀ ਜਦੋਂ ਮਤਲਬ ਜੇ ਕਿਸੇ ਵੀ ਵਜ੍ਹਾ ਕਰਕੇ ਮੇਰਾ ਵੀਜ਼ਾ ਨਹੀਂ ਲੱਗਦਾ ਗਾ ਅਤੇ ਵੀ ਉਹਦਾ ਹੱਲ ਦੱਸੋ ਵੀ ਤੁਸੀਂ ਮੈਨੂੰ ਪੈਸੇ ਵਾਪਸ ਕਰੋਗੇ, ਵੀ ਥੋੜ੍ਹੇ ਮੋਟੇ ਜਾਂ ਪੈਸੇ ਵਾਪਸ ਕਰੋਗੇ ਅਤੇ ਜਾਂ ਫਿਰ ਵੀ ਤੁਸੀਂ ਫੇਰ ਤੋਂ ਮੇਰੇ ਪੇਪਰ ਭਰਵਾਓਗੇ। ਇਹ ਗੱਲ ਤੁਸੀਂ ਉਹਨਾਂ ਨਾਲ ਕਰ ਲਓ ਵੀ ਉਹ ਅੱਗੇ ਮਾਲਕ ਨੂੰ ਚੱਲ ਕਹਿ ਸਕਦੇ ਆ ਨਾ ਵੀ ਜਦੋਂ ਬੰਦਾ ਹੀ ਨਹੀਂ ਆਇਆ ਤੇਰਾ ਇੱਥੇ, ਜਿੰਨਾ ਖਰਚਾ ਹੋਇਆ ਤੂੰ ਕੱਟ ਕੇ ਅਤੇ ਉਹਦੇ ਪੈਸੇ ਵਾਪਸ ਕਰ ਦੇ, ਫਿਰ ਤਾਂ ਚਲੋ ਤੁਹਾਡਾ ਕੋਈ ਹੱਲ ਹੋ ਜਾਊਗਾ, ਜਾਂ ਫਿਰ ਉਹ ਫੇਰ ਤੋਂ ਮਾਲਕ ਤੁਹਾਡੇ ਪੇਪਰ ਭਰਵਾ ਸਕਦਾ ਵਾ। ਜੇ ਹਾਂ ਕੋਈ ਅੰਬੈਸੀ ਵੱਲੋਂ ਜਾਂ ਕੋਈ ਉੱਧਰੋਂ ਲੱਗਿਆ ਹੋਇਆ ਵਾ ਕੋਈ ਅਤੇ ਗਲਤੀ ਹੋਈ ਆ ਜਾਂ ਕੋਈ ਹੋਰ, ਅਤੇ ਫੇਰ ਵੀ ਮਾਲਕ ਇੱਧਰੋਂ ਨਹੀਂ ਕੁਛ ਕਰ ਸਕਦੇ। ਜੇ ਉਹਨਾਂ ਨੇ ਸਹੀ, ਉਹ ਆਪਦੇ ਵੱਲੋਂ ਸਹੀ ਆ, ਸਾਰਾ ਕੁਛ ਸਹੀ ਆ, ਉਹਨਾਂ ਨੇ ਪੇਪਰ ਤੁਹਾਡੇ ਕਢਵਾ ਕੇ ਦਿੱਤੇ ਆ, ਪੈਸੇ ਲਏ ਆ, ਫੇਰ ਜਿਹੜੇ ਉਹ ਨਹੀਂ ਕੁਛ ਕਰ ਸਕਦੇ। ਹਾਂ, ਜੇ ਉਹਨਾਂ ਦੀ ਵਜ੍ਹਾ ਕਾਰਨ ਕਿਸੇ ਪੇਪਰ ਦੀ ਵਾਧ ਘੱਟ ਕਾਰਨ ਤੁਹਾਡਾ ਵੀਜ਼ਾ ਨਹੀਂ ਲੱਗਦਾ, ਫੇਰ ਮਾਲਕ ਜਿਹੜੇ ਆ ਤੁਹਾਡੇ ਦੇਣਦਾਰ ਹੁੰਦੇ ਆ, ਪੈਸੇ ਵੀ ਤੁਹਾਡੇ ਵਾਪਸ ਕਰਨ ਵਾਲੇ ਹੁੰਦੇ ਆ। ਅਤੇ ਉਹ ਤੁਹਾਡੀ ਜੇ ਰਿਫਿਊਜ਼ਲ ਵਗੈਰਾ ਲੱਗਦੀ ਆ ਤਾਂ ਉੱਤੇ ਪਤਾ ਲੱਗ ਹੀ ਜਾਂਦਾ ਵੀ ਕਿਸ ਕਾਰਨ ਦੇ ਕਾਰਨ ਤੁਹਾਡਾ ਵੀਜ਼ਾ ਜਿਹੜਾ ਨਹੀਂ ਲੱਗਾ। I hope ਕਿ ਵੀਰ ਜੀ ਤੁਹਾਨੂੰ ਸਮਝ ਆ ਗਈ ਹੋਣੀ ਆ। ਹੁਣ ਤੁਸੀਂ ਵੇਖੋ, ਜੇ ਤੁਸੀਂ ਇਟਲੀ ਆਉਣਾ ਚਾਹੁੰਦੇ ਆ ਅਤੇ ਫਿਰ ਤੁਹਾਨੂੰ ਰਿਸਕ ਲੈਣਾ ਹੀ ਪਊਗਾ। ਅਤੇ ਹਾਂ, ਜੇ ਕੋਈ ਯਾਰ ਦੋਸਤ ਜਾਂ ਕੋਈ ਲਿਹਾਜ਼ ਵਾਲਾ ਮਿਲਦਾ ਜਾਂ ਉਹ ਕਿਸੇ ਮਾਲਕ ਨੂੰ ਲੱਭ ਕੇ ਦਿੰਦਾ ਵਾ, ਤਾਂ ਇਹ ਤੁਹਾਡੇ ਲਈ ਬਹੁਤ ਵਧੀਆ ਗੱਲ ਆ। ਹਾਂਜੀ, ਬਾਕੀ ਇਹਦੇ ਨਾਲ ਹੀ ਮਿਲਦਾ ਜੁਲਦਾ ਇੱਕ ਕਮੈਂਟ ਹੋਰ। ਸਿਰਫ ਆਪਾਂ ਅੱਜ ਇੱਕ ਕਮੈਂਟ ਦਾ ਹੀ ਮਤਲਬ ਵੀਡੀਓ ਬਣਾਵਾਂਗੇ ਕਿਉਂਕਿ ਵੀਡੀਓ ਲੰਬੀ ਹੋ ਜਾਂਦੀ ਹੈ। ਇਹ ਇੱਕ ਕਮੈਂਟ ਆਪਾਂ ਤਾਂ ਹੀ ਚੁਣਿਆ ਸੀਗਾ ਵੀ ਇਹ ਥੋੜ੍ਹਾ ਜਾਣਕਾਰੀ ਵਾਲਾ ਸੀਗਾ, ਲੰਬਾ ਕਮੈਂਟ ਸੀਗਾ ਅਤੇ ਤੁਹਾਨੂੰ ਮੈਂ ਪੂਰਾ ਡਿਟੇਲ 'ਚ ਸਮਝਾਉਣਾ ਚਾਹੁੰਦੀ ਸੀਗੀ। ਅਤੇ ਜੇ ਕਿਸੇ ਨੂੰ ਨਾ ਸਮਝ ਆਈ ਫਿਰ ਵੀ ਤੁਸੀਂ ਪੁੱਛ ਸਕਦੇ ਆ। ਹਾਂਜੀ, ਇੱਥੇ ਇੱਕ ਗੱਲ ਹੋਰ, ਜਿਹੜੇ ਵੀਰ ਇੱਥੇ ਰਹਿ ਰਹੇ ਆ, ਹੈ ਨਾ, ਕਿਸੇ ਮਜਬੂਰੀ ਦੇ ਕਾਰਨ, ਉਹਨਾਂ ਨੂੰ ਵਾਪਸ ਇੰਡੀਆ ਜਾਣਾ ਪੈ ਜੇ, ਵੀ ਮਤਲਬ ਉਹਨਾਂ ਦੇ ਜਿਹੜੇ ਜਾਂ ਡੌਂਕੀ ਲਾ ਕੇ ਆਏ ਆ ਜਾਂ ਕਿਸੇ ਕਾਰਨ ਉਹਨਾਂ ਦੇ ਪੇਪਰ ਨਹੀਂ ਬਣੇਗੇ, ਉਹ ਫੇਰ ਤੋਂ ਆਪਦਾ ਜਿਹੜਾ ਨੂਲਾ ਔਸਤਾ ਲੈ ਕੇ ਅਤੇ ਇੰਡੀਆ ਵੀ ਕਾਫੀ ਸਾਲ ਹੋ ਗਏ ਨਹੀਂ ਪੱਕੇ ਹੋਏ, ਜਾਂ ਜਦੋਂ ਸੈਨਾਤੋਰੀਆ ਖੋਲ੍ਹਦਾ ਵਾ, ਜਾਂ ਤਾਂ ਵੇਟ ਕਰ ਸਕਦੇ ਆ ਜਾਂ ਤੁਸੀਂ ਜਿੱਥੇ ਵੀ ਕੰਮ ਕਰਦੇ ਆ ਆਪਦੇ ਕੰਮ ਕਰੀ ਜਾਓ। ਬਸ ਆਪਾਂ ਇੱਥੇ ਤੁਹਾਨੂੰ ਇਹੀ ਕਹਿਣਾ ਚਾਹੁੰਦੇ ਵੀ ਜਿਹੜੇ ਵੀ ਵੀਰ ਨੇ ਇੰਡੀਆ ਜਾਣਾ, ਕਿਸੇ ਵੀ ਵਜ੍ਹਾ ਕਰਕੇ ਆਪਦਾ ਨੂਲਾ ਔਸਤਾ ਲੈ ਕੇ ਫਿਰ ਵਾਪਸ ਤੋਂ ਇੱਥੇ ਆਉਣਾ ਵਾ, ਹੈ ਨਾ, ਆਪਦਾ ਨੂਲਾ ਔਸਤਾ ਇੱਥੋਂ ਕਢਾ ਕੇ ਇੰਡੀਆ ਤੁਸੀਂ ਜਾ ਰਹੇ ਆ। ਤੁਸੀਂ ਜਦੋਂ ਇੰਡੀਆ, ਜੇ ਤਾਂ ਤੁਸੀਂ ਕਿਸੇ ਡੌਂਕੀ ਰਾਹੀਂ ਡੌਂਕੀ ਲਾ ਕੇ ਆਏ ਆ, ਤੁਹਾਡਾ ਪਾਸਪੋਰਟ 'ਤੇ ਕੋਈ ਵੀ ਵੀਜ਼ਾ ਨਹੀਂ ਲੱਗਾ ਗਾ, ਠੀਕ ਹੈ ਨਾ, ਫਿਰ ਤੁਸੀਂ ਉਹੀ ਪਾਸਪੋਰਟ ਆਪਦਾ ਜਿਹੜਾ ਅੰਬੈਸੀ ਦੇ ਵਿੱਚ ਜਮ੍ਹਾਂ ਕਰਵਾ ਸਕਦੇ ਆ। ਜੇ ਤੁਹਾਡਾ ਪਹਿਲਾਂ ਜਾਂ ਤੁਸੀਂ 9 ਮਹੀਨੇ ਵਾਲੇ ਪੇਪਰ 'ਤੇ ਆਏ ਸੀ, ਤੁਹਾਡੇ ਕਿਸੇ ਵਜ੍ਹਾ ਕਰਕੇ ਪੇਪਰ ਨਹੀਂ ਬਣੇ, ਜਾਂ ਤੁਸੀਂ ਮਤਲਬ ਐਂਟਰੀ 'ਤੇ ਆਏ ਆ, ਐਂਟਰੀ 'ਤੇ ਪਹਿਲਾਂ ਤਾਂ ਇੰਡੀਆ ਤੋਂ ਆਏ ਆ, ਵੀਜ਼ਾ ਤਾਂ ਤੁਹਾਡਾ ਲੱਗਾ ਹੀ ਆ ਨਾ, ਅਤੇ ਫਿਰ ਇੱਧਰ ਆ ਕੇ ਤਾਂ ਤੁਸੀਂ ਚਲੋ ਐਂਟਰੀ 'ਤੇ ਆਏ, ਪੇਪਰ ਤਾਂ ਤੁਹਾਡੇ ਕੀ ਬਣਨੇ ਆ, ਇੱਥੇ ਆ ਕੇ ਤੁਹਾਡੇ ਪੇਪਰ ਨਹੀਂ ਬਣਦੇ, ਤੁਸੀਂ ਫਿਰ ਇੰਡੀਆ ਜਾ ਕੇ ਨੂਲਾ ਔਸਤਾ ਲੈ ਕੇ ਇੰਡੀਆ ਜਾ ਕੇ ਫਿਰ ਵੀਜ਼ਾ ਲਵਾ ਕੇ ਆਉਣਾ ਚਾਹੁੰਦੇ ਆ, ਅਤੇ ਤੁਸੀਂ ਇੱਕ ਗਲਤੀ ਨਾ ਕਰਿਓ, ਉਹੀ ਜਿਹੜੇ ਪਾਸਪੋਰਟ 'ਤੇ ਪਹਿਲਾਂ ਵੀਜ਼ਾ ਲੱਗਾ ਹੋਇਆ ਉਹ ਪਾਸਪੋਰਟ ਤੁਸੀਂ ਐਮਬੈਸੀ 'ਚ ਜਮ੍ਹਾਂ ਨਾ ਕਰਵਾਇਓ, ਫਿਰ ਤੁਹਾਡਾ ਬਿਲਕੁਲ ਵੀ ਵੀਜ਼ਾ ਨਹੀਂ ਲੱਗਣਾ ਗਾ। ਤੁਸੀਂ ਆਪਦਾ ਪਾਸਪੋਰਟ ਆ ਜਿਹੜਾ ਗੁੰਮ ਹੋਣਾ ਕਹਿ ਕੇ ਤੁਸੀਂ ਇੰਡੀਆ ਜਾ ਕੇ ਆਪਦਾ ਨਵਾਂ ਪਾਸਪੋਰਟ ਬਣਾਓ, ਨਵਾਂ ਪਾਸਪੋਰਟ ਬਣਾ ਕੇ ਅਤੇ ਫਿਰ ਤੁਸੀਂ ਉਹ ਐਮਬੈਸੀ 'ਚ ਜਮ੍ਹਾਂ ਕਰਾਓ, ਫਿਰ ਤੁਹਾਡਾ ਜਿਹੜਾ ਨੂਲਾ ਔਸਤਾ ਸਹੀ ਆ, ਫਿਰ ਤੁਹਾਡਾ 100% ਵੀਜ਼ਾ ਲੱਗ ਜੂਗਾ। ਅਤੇ ਜੇ ਤੁਸੀਂ ਉਹੀ ਨੂਲਾ ਔਸਤਾ ਜਿਹਦੇ ਵਿੱਚ ਉੱਤੇ ਪਹਿਲਾਂ ਇਟਲੀ ਦਾ ਵੀਜ਼ਾ ਲੱਗਾ ਹੋਇਆ, ਫਿਰ ਤਾਂ ਸਾਫ਼ ਸਾਫ਼ ਹੀ ਉਹਨਾਂ ਨੂੰ ਪਤਾ ਵੀ ਤੁਸੀਂ ਇਟਲੀ 'ਚੋਂ ਗਏ ਆ ਜਾਂ 2 ਨੰਬਰ 'ਚ ਰਹਿੰਦੇ ਸੀ ਉੱਥੇ ਕੀ, ਅਤੇ ਬਿਲਕੁਲ ਵੀ ਤੁਹਾਡਾ ਜਿਹੜਾ ਵੀਜ਼ਾ ਉਹ ਨਹੀਂ ਲੱਗਣਾ। ਠੀਕ ਹੈ ਜੀ, ਇਸ ਗੱਲ ਦੀ ਵੀ ਤੁਹਾਨੂੰ ਸਮਝ ਆ ਗਈ ਹੋਣੀ ਆ। ਅਤੇ ਵੀ ਕੋਈ ਵੀ ਵੀਰ ਜਿਹਦਾ ਪਹਿਲਾਂ ਵੀਜ਼ਾ ਲੱਗਾ ਵਾ ਅਤੇ ਨੂਲਾ ਔਸਤਾ ਲੈ ਕੇ ਇੱਥੋਂ ਇੰਡੀਆ ਤੋਂ ਫਿਰ ਦੂਹਰੀ ਵਾਰ ਇਟਲੀ ਆਉਣਾ ਵਾ, ਅਤੇ ਉਹ ਆਪਣਾ ਜਿਹੜਾ ਪਾਸਪੋਰਟ ਆ ਉਹ ਨਵਾਂ ਬਣਾ ਕੇ ਫੇਰ ਹੀ ਆਪਦਾ ਜਿਹੜਾ ਉੱਥੇ ਐਮਬੈਸੀ 'ਚ ਜਮ੍ਹਾਂ ਕਰਵਾਇਓ। ਠੀਕ ਆ ਜੀ, ਬਾਕੀ ਕਮੈਂਟ ਉਹੀ ਵੀਰ ਭੈਣਾਂ ਦੇ ਵੀ ਉਹ ਕਦੋਂ ਓਪਨ, ਵੀ ਮਤਲਬ ਕਦੋਂ ਭਰੇ ਜਾਣੇ ਇਟਲੀ ਦੇ ਪੇਪਰ। ਆਪਾਂ ਤਕਰੀਬਨ ਤੁਹਾਨੂੰ ਸਾਰੀ ਵੀਡੀਓ 'ਚ ਦੱਸਦੇ ਹੁੰਦੇ ਸਟਾਰਟਿੰਗ 'ਤੇ, ਅੱਜ ਨਹੀਂ ਦੱਸਿਆ ਗਾ। ਅਤੇ ਪੇਪਰ ਆ ਜਿਹੜੇ ਇਟਲੀ ਦੀਆਂ ਫਾਈਲਾਂ ਤਿਆਰ ਹੋਣ ਲੱਗ ਗਈਆਂ ਅਤੇ 1 ਅਕਤੂਬਰ ਤੋਂ ਲੈ ਕੇ 7 ਦਸੰਬਰ ਤੱਕ ਆ ਜਿਹੜੀਆਂ ਉਹ ਫਾਈਲਾਂ ਤਿਆਰ ਹੋਣੀਆਂ। ਅਤੇ ਜਿਹੜੇ ਵੀ ਵੀਰ ਭੈਣ ਨੇ ਆਪਦੇ ਪੇਪਰ ਭਰਾਉਣੇ ਆ ਅਤੇ ਆਪਦੇ ਰਿਸ਼ਤੇਦਾਰਾਂ ਨੂੰ ਜਾਂ ਕਿਸੇ ਨੂੰ ਲਿਹਾਜ਼ ਵਾਲੇ ਨੂੰ, ਜਾਂ ਜਿਹੜੇ ਇੱਧਰ ਆ ਕਿਸੇ ਨੇ ਆਪਦੇ ਭੈਣ ਭਰਾਵਾਂ ਨੂੰ ਜਾਂ ਕਿਸੇ ਨੂੰ ਰਿਸ਼ਤੇਦਾਰ ਨੂੰ ਕਿਸੇ ਨੂੰ ਵੀ ਇੱਧਰ ਮੰਗਵਾਉਣਾ, ਤਾਂ ਕੋਈ ਵਧੀਆ ਵਕੀਲ ਜਾਂ ਮਾਲਕ ਲੱਭ ਕੇ ਤੁਸੀਂ ਆਪਦੀਆਂ ਫਾਈਲਾਂ ਤਿਆਰ ਕਰਵਾ ਸਕਦੇ ਆ। ਅਤੇ ਜਿਹੜੇ ਕਲਿੱਕ ਹੋਣੇ ਆ, ਕਲਿੱਕ ਡੇਟ ਹੈਗੀ ਆ ਜਨਵਰੀ ਦੇ ਵਿੱਚ, ਤਾਂ ਜਿਹੜੇ 9 ਮਹੀਨਿਆਂ ਦੇ ਸੀਜ਼ਨ ਵਾਲੇ ਪੇਪਰ ਆ ਉਹ ਕਲਿੱਕ ਹੋਣੇ ਆ, ਅਤੇ ਫਰਵਰੀ ਦੇ ਵਿੱਚ ਜਿਹੜੇ ਡੋਮੈਸਟਿਕ ਪੇਪਰ ਆ ਅਤੇ ਸਾਲ ਵਾਲੇ ਪੇਪਰ ਆ ਉਹ ਪੇਪਰ ਜਿਹੜੇ ਕਲਿੱਕ ਹੋਣੇ ਆ। ਬਾਕੀ ਜੀ ਆਪਣੇ ਕਮੈਂਟ ਹੋਰ ਵੀ ਬਹੁਤ ਆਏ ਪਏ ਆ, ਹੈ ਵੀ ਸਾਰੇ ਜਾਣਕਾਰੀ ਵਾਲੇ ਆ।
ਇੱਕ ਮੇਰੀ ਭੈਣ ਦਾ ਕਮੈਂਟ ਸੀਗਾ ਵੀ ਲੇਡੀਜ਼ ਵਾਸਤੇ ਇੱਥੇ ਕੀ ਕੰਮ ਆ, ਉਹਦੇ 'ਤੇ ਵੀ ਆਪਾਂ ਡਿਟੇਲ 'ਚ ਪੂਰੀ ਵੀਡੀਓ ਬਣਾਵਾਂਗੇ। ਤੇ ਹੋਰ ਵੀ ਜਿਹੜੇ ਮੇਰੇ ਵੀਰਾਂ ਦੀਆਂ ਹਜੇ ਕਿੱਟਾਂ ਨਹੀਂ ਜਮ੍ਹਾਂ ਹੋਈਆਂ, ਉਹਨਾਂ ਦਾ ਕੀ ਕਾਰਨ ਆ, ਤੇ ਉਹਦੇ ਵਾਸਤੇ ਵੀ ਆਪਾਂ ਕੋਸ਼ਿਸ਼ ਕਰਾਂਗੇ, ਜਦੋਂ ਵੀ ਟਾਈਮ ਲੱਗਾ ਆਪਾਂ ਵੀਡੀਓ ਜ਼ਰੂਰ ਬਣਾਵਾਂਗੇ। ਬਸ ਅੱਜ ਦੀ ਵੀਡੀਓ ਤਾਂ ਇਸ ਇੱਕ ਕਮੈਂਟ 'ਤੇ ਸੀਗੀ ਤੇ ਮਿਲਾਂਗੇ ਜੀ ਆਪਾਂ ਅਗਲੀ ਵੀਡੀਓ 'ਚ। ਹਾਂਜੀ, ਜੇ ਕੁਛ ਬੋਲਣ 'ਚ ਕੋਈ ਗਲਤੀ ਹੋ ਗਈ ਹੁੰਦੀ ਹੈ ਤਾਂ ਆਪਾਂ ਨੂੰ ਮਾਫ ਕਰ ਦਿਆ ਕਰੋ, ਕਿਉਂਕਿ ਤੁਹਾਨੂੰ ਪਤਾ ਵੀ ਆਪਾਂ ਜਲਦੀ 'ਚ ਹੀ ਤੁਹਾਡੇ ਲਈ ਟਾਈਮ 'ਚੋਂ ਟਾਈਮ ਕੱਢ ਕੇ ਆਪਾਂ ਵੀਡੀਓ ਬਣਾਉਂਦੇ ਹਾਂ। ਤੇ ਆਪਣੀ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤੇ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ, ਫਿਰ ਸਾਨੂੰ ਹੌਸਲਾ ਹੋ ਜਾਂਦਾ ਵੀ ਤੁਸੀਂ ਆਪਾਂ ਨੂੰ ਆਪਣੇ 'ਤੇ ਇੰਨਾ ਟਰਸਟ ਕਰਦੇ ਆ, ਆਪਣੀਆਂ ਗੱਲਾਂ ਸਮਝਦੇ ਆ, ਸੁਣਦੇ ਆ, ਤੇ ਫਿਰ ਆਪਾਂ ਫਿਰ ਤੁਹਾਡੇ ਲਈ ਜਿਹੜੀ ਆ ਨਵੀਂ ਕੋਈ ਅਪਡੇਟ ਹੁੰਦੀ ਆ ਜਾਂ ਜਾਣਕਾਰੀ ਵਾਲੀ ਵੀਡੀਓ ਹੁੰਦੀ ਆ, ਆਪਾਂ ਤੁਹਾਡੇ ਲਈ ਲੈ ਕੇ ਆਉਂਦੇ ਹਾਂ। ਠੀਕ ਆ ਜੀ, ਹੁਣ ਮਿਲਾਂਗੇ ਅਗਲੀ ਵੀਡੀਓ 'ਚ ਜਦੋਂ ਵੀ ਟਾਈਮ ਲੱਗਾ। ਕੋਸ਼ਿਸ਼ ਤਾਂ ਇਹ ਕਰਦੇ ਹੁੰਦੇ ਆ ਵੀ ਟਾਈਮ ਟੂ ਟਾਈਮ ਕੱਢ ਕੇ ਤੁਹਾਡੇ ਨਾਲ ਆਪਾਂ ਜਾਣਕਾਰੀ ਸ਼ੇਅਰ ਕਰੀਏ, ਕਿਉਂਕਿ ਜਾਣਕਾਰੀ ਆਪਾਂ ਨੂੰ ਬਹੁਤ ਆ। ਜਿਹੜੇ ਵੀ ਤੁਸੀਂ ਕਮੈਂਟ ਪੁੱਛਦੇ ਹੋ ਤਕਰੀਬਨ ਆਪਾਂ ਨੂੰ ਪਤਾ ਹੁੰਦਾ, ਤੇ ਪਰ ਟਾਈਮ ਦੀ ਵਜ੍ਹਾ ਕਰਕੇ ਆਪਾਂ ਰਿਪਲਾਈ ਨਹੀਂ ਕਰ ਪਾਉਂਦੇ ਗੇ। ਤੇ ਚਲੋ ਕੋਸ਼ਿਸ਼ ਵੈਸੇ ਆਪਾਂ ਕਰਦੇ ਹੁੰਦੇ ਹਾਂ। ਠੀਕ ਆ ਜੀ, ਮਿਲਾਂਗੇ ਅਗਲੀ ਵੀਡੀਓ 'ਚ। ਹੁਣ ਦਿਓ ਆਗਿਆ, ਸਤਿ ਸ਼੍ਰੀ ਅਕਾਲ।